ਲੈ ਵੀ ਮਿੱਤਰੋ, ਅੱਜ ਤੁਹਾਨੂੰ ਏਅਰਪੋਰਟ ਦਿਖਾਉਣੇ ਆ ਪਿੰਡ ਭੂਰੇ, ਜ਼ਿਲ੍ਹਾ ਬਰਨਾਲਾ, ਤੇ ਵੀਡੀਓ ਦੇ ਨਾਲ ਬਣੇ ਰਹੋ। ਤੁਹਾਨੂੰ ਨਹੀਂ ਤਾਂ ਬਾਜਾਂ ਦਿਖਾਵਾਂਗੇ ਆਪਾਂ ਪੰਛੀਆਂ ਦੀਆਂ। ਠੀਕ ਆ ਮਿੱਤਰੋ, ਏਅਰਪੋਰਟ ਦੇ ਉੱਪਰ ਫੁੱਲ ਬੂਟੇ ਲੱਗੇ ਹੋਏ ਨੇ, ਤੁਹਾਨੂੰ ਪੂਰੀ ਲੋਕੇਸ਼ਨ ਦਿਖਾਵਾਂਗੇ। ਇੱਥੇ ਵੀਜ਼ਾ ਪੱਕਾ ਲੱਗਦਾ, ਇੱਥੇ ਰਿਫਿਊਜ਼ਲ ਨਹੀਂ ਆਉਂਦੀ ਹੈਗੀ ਕਿਸੇ ਬੰਦੇ ਦੀ। ਆਜੋ ਮਿੱਤਰੋ, ਤੁਹਾਨੂੰ ਦਿਖਾਉਣੇ ਆ ਪਿੰਡ ਬਰੌਣ ਪਿੰਡ ਦੀ ਝੀਲ ਆ ਸਾਈਡ ਤੇ, ਇਹਦੇ ਵੀ ਦਰਸ਼ਨ ਕਰਾਵਾਂਗੇ। ਬਾਕੀ ਤੁਹਾਨੂੰ ਪੰਛੀਆਂ ਦੀ ਆਵਾਜ਼ ਸੁਣਾਉਂਦੇ ਆ, 2 ਮਿੰਟ ਤੁਸੀਂ ਉਹ ਸੁਣੋ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਆਜੋ ਮਿੱਤਰੋ। ਹੁਣ ਤੁਸੀਂ ਪੰਛੀਆਂ ਦੀ ਆਵਾਜ਼ ਸੁਣ ਕੇ ਹਟੋ, ਕਿੰਨਾ ਆਨੰਦ ਆਉਂਦਾ, ਕਿੰਨੇ ਦਰਖਤ ਲੱਗੇ ਹੋਏ ਨੇ। ਬਾਕੀ ਬਈ ਮੀਂਹ ਕਣੀ ਦੇ ਵਿੱਚ ਸ਼ੈੱਡ, ਕੁਰਸੀਆਂ, ਆਹ ਥਾਂਵਲਿਆਂ 'ਤੇ ਰੰਗ ਸਾਰਿਆਂ 'ਤੇ, ਬਾਕੀ ਬੂਟੇ ਬਹੁਤ ਲੱਗੇ ਹੋਏ ਨੇ, ਆਲ੍ਹਣੇ ਵੀ ਲੱਗੇ ਹੋਏ ਨੇ। ਬਾਕੀ ਨਗਰ ਦੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹ ਉਪਰਾਲਾ ਕਰਦੇ ਨੇ। ਬਾਕੀ ਹੋਰ ਪਿੰਡਾਂ ਦੇ ਵਿੱਚ ਵੀ ਆਪਾਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਪਹਿਲਾਂ ਆਪਾਂ ਆਪਣਾ ਪਿੰਡ ਦਿਖਾਇਆ, ਅਗਲਾ ਇਹ ਗੱਲ ਕਹਿੰਦਾ ਤੂੰ ਆਪਦੇ ਪਿੰਡ ਦੇ ਏਅਰਪੋਰਟ ਨਹੀਂ ਦਿਖਾਇਆ, ਦੂਜੇ ਪਿੰਡ ਦੇ ਦਿਖਾਉਣ ਆ ਗਿਆ। ਤਾਂ ਕਰਕੇ ਮੈਂ ਪਹਿਲਾਂ ਆਪਣੇ ਪਿੰਡ ਦਾ ਏਅਰਪੋਰਟ ਦਿਖਾਇਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹਨੇ ਜਿਹਨੇ ਵੀਡੀਓ ਕਰਾਉਣੀ ਆ ਤਾਂ ਮੇਰੇ ਨਾਲ ਜ਼ਰੂਰ ਫੋਨ 'ਤੇ ਗੱਲਬਾਤ ਕਰ ਲਿਓ। ਤੁਹਾਡੇ ਸਾਹਮਣੇ ਆਹ ਸ਼ੈੱਡ ਵੀ ਪਿਆ ਬਾਬਾ ਜੀ ਜਿੱਥੇ ਅਰਦਾਸ ਕਰਦੇ ਨੇ, ਅਤੇ ਸਾਫ਼ ਸਫਾਈ ਫੁੱਲ ਆ, ਕਿਉਂ ਇਹ ਪੱਤੇ ਪੁੱਤੇ ਡੇਪਾਂ ਦੇ ਹਫ਼ਤੇ ਬਾਅਦ ਬਈ ਸਫਾਈ ਇਹ ਪਿੰਡ ਦੇ ਵਿੱਚ ਜ਼ਰੂਰ ਹੁੰਦੀ ਆ। ਅਤੇ ਬੂਟੇ ਵੀ 300-400 ਬੂਟੇ ਤੋਂ ਵੱਧ ਬੂਟਾ ਲੱਗਿਆ ਹੋਇਆ। ਬਾਕੀ ਇੱਥੇ ਬੂਟੇ ਵੀ ਪਏ ਨੇ, ਜੇ ਕਿਸੇ ਨੂੰ ਲੋੜ ਆ ਤਾਂ ਬੂਟੇ ਵੀ ਦਿੱਤੇ ਜਾਂਦੇ ਨੇ। ਅਤੇ ਬਾਕੀ ਆ ਝੀਲ ਆ ਗਈ ਬਰੌਣ ਪਿੰਡ ਦੀ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਜੇ ਕਿਸੇ ਨੇ ਵੀਡੀਓ ਕਰਾਉਣੀ ਆ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਲਿਓ। ਧੰਨਵਾਦ ਜੀ, ਜਿਉਂਦੇ ਵੱਸਦੇ ਰਹੋ।